Ludhiana ਨਗਰ ਨਿਗਮ commissioner ਤੇ ਇਲਜ਼ਾਮ ਲੱਗੇ ਨੇ ਕੌਂਸਲਰਾਂ ਦੇ ਨਾਲ ਗਾਲੀ ਗਲੋਚ ਕਰਨ ਦੇ। ਦਰਅਸਲ ਲੁਧਿਆਣਾ ਨਗਰ ਨਿਗਮ ਦੀ ਬੈਠਕ ਜਾਰੀ ਸੀ, ਸੰਗਤ ਦਰਸ਼ਨ ਪ੍ਰੋਗਰਾਮ ਹੋਇਆ ਸੀ, ਕੌਂਸਲਰ ਆਪਣੇ ਆਪਣੇ ਇਲਾਕਿਆਂ ਦੀਆਂ ਸਮੱਸਿਆਵਾਂ ਦੱਸ ਰਿਹਾ ਸੀ। ਜਦ ਕੁਝ ਆਜ਼ਾਦ ਉਮੀਦਵਾਰਾਂ ਨੇ ਆਪਣੀਆਂ ਸਮੱਸਿਆਵਾਂ ਦੱਸਣੀਆਂ ਸ਼ੁਰੂ ਕੀਤੀਆਂ ਤਾਂ ਇਲਜ਼ਾਮ ਨੇ ਕਿ ਉੱਥੋਂ ਦੇ ਕੌਂਸਲਰ ਨੇ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ, ਜਿਸ ਦਾ ਵਿਰੋਧ ਵੀ ਕੌਂਸਲਰਾਂ ਨੇ ਕੀਤਾ। ਗੁੱਸੇ ਦੇ ਵਿੱਚ ਆ ਕੇ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਅਤੇ ਰੋਸ ਜਤਾਇਆ ਘਟਨਾ ਤੇ। ਤੁਹਾਨੂੰ ਦੱਸ ਦਿਆਂ ਕਿ ਇਸ ਤਰੀਕੇ ਦੇ ਨਾਲ ਇਹ ਝਗੜਾ ਵਧਿਆ। ਪਹਿਲਾਂ ਇਹ ਕੌਂਸਲਰ ਸੀ ਜੋ ਕਿ ਆਪਣੀਆਂ ਇਲਾਕੇ ਦੀਆਂ ਸਮੱਸਿਆਵਾਂ ਨੂੰ ਦੱਸ ਰਹੇ ਸੀ। ਜਦੋਂ ਕੁਝ ਆਜ਼ਾਦ ਉਮੀਦਵਾਰਾਂ ਨੇ ਆਪਣੀਆਂ ਸਮੱਸਿਆਵਾਂ, ਆਪਣੇ ਇਲਾਕੇ ਦੀਆਂ ਸਮੱਸਿਆਵਾਂ ਦੱਸਣੀਆਂ ਸ਼ੁਰੂ ਕੀਤੀਆਂ ਤਾਂ ਉੱਥੋਂ ਦੇ ਕੌਂਸਲਰ ਨੇ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ, ਜਦਕਿ ਕੌਂਸਲਰ ਨੇ ਇਹਨਾਂ ਸਾਰੇ ਇਲਜ਼ਾਮਾਂ ਤੋਂ ਇਨਕਾਰ ਕੀਤਾ ਹੈ ਤੇ ਕੌਂਸਲਰ ਦੇ ਮੁਤਾਬਕ ਗਾਲੀ ਗਲੋਚ ਨਹੀਂ ਹੋਇਆ, ਸਿਰਫ ਬਹਿਸਬਾਜ਼ੀ ਤੇ ਹੀ ਗੱਲ ਖਤਮ ਹੋ ਗਈ ਸੀ। ਨਗਰ ਨਿਗਮ ਦੇ ਦਫ਼ਤਰ ਦੇ ਵਿੱਚ ਬੈਠਕ ਹੋ ਰਹੀ ਸੀ, ਸੰਗਤ ਦਰਸ਼ਨ ਪ੍ਰੋਗਰਾਮ ਚੱਲ ਰਿਹਾ ਸੀ, ਕੌਂਸਲਰ ਦੀਆਂ ਸਮੱਸਿਆਵਾਂ ਸੁਣੀਆਂ ਜਾ ਰਹੀਆਂ ਸੀ, ਉਹਨਾਂ ਦੇ ਇਲਾਕਿਆਂ ਦੀਆਂ ਸਮੱਸਿਆਵਾਂ ਸੁਣੀਆਂ ਜਾ ਰਹੀਆਂ ਸੀ। ਜਦੋਂ ਕੁਝ ਆਜ਼ਾਦ ਕੌਂਸਲਰਾਂ ਨੇ ਆਪਣੇ ਇਲਾਕੇ ਦੀਆਂ ਸਮੱਸਿਆਵਾਂ ਦੱਸਣੀਆਂ ਸ਼ੁਰੂ ਕੀਤੀਆਂ ਤਾਂ ਉੱਥੋਂ ਦੇ ਮਿਊਨਿਸਪਲ commissioner ਨੇ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ। ਹਾਲਾਂਕਿ commissioner ਨੇ ਇਹਨਾਂ ਸਾਰੇ ਇਲਜ਼ਾਮਾਂ ਤੋਂ ਇਨਕਾਰ ਕੀਤਾ ਹੈ। commissioner ਦੇ ਮੁਤਾਬਿਕ ਗਾਲੀ ਗਲੋਚ ਨਹੀਂ ਹੋਇਆ, ਸਿਰਫ ਬਹਿਸ ਤੋਂ ਬਾਅਦ ਹੀ ਗੱਲ ਖਤਮ ਹੋ ਗਈ ਸੀ।
ਜਿਹਦੇ ਨਾਲ ਦੁਰਪ੍ਰਯੋਗ ਆਪਣੀ ਭਾਸ਼ਾ ਦਾ ਕੀਤਾ, ਆਪਣਾ ਸਾਲਾ ਕਿਹਾ, ਸਾਲਿਆ ਜਾ ਮੈਂ ਨਹੀਂ ਕਰਦਾ ਕੰਮ ਤੇਰਾ। ਇਹ commissioner ਰਵੱਈਆ ਸੀ। ਮੈਨੂੰ ਲੱਗਦਾ commissioner ਦਿਮਾਗੀ ਤੌਰ ਤੇ ਠੀਕ ਨਹੀਂ ਹੈਗਾ। ਕਹਿੰਦਾ ਅਸੀਂ ਅਗਲਾ ਵਿਰੋਧ ਆਪਣੀ ਬੈਠਕ ਬੁਲਾ ਰਹੇ ਹਾਂ, ਬਹੁਤ ਜਲਦੀ ਤਾਵਾਂਗੇ। ਬਾਦਲ ਸਰਕਾਰ ਨੂੰ ਅਪੀਲ ਕਰਾਂਗੇ ਕਿ ਇਸ commissioner ਨੂੰ ਵਾਪਸ ਬੁਲਾਓ, ਇਹਦਾ ਚੈੱਕਅਪ ਕਰਾਓ, ਠੀਕ ਵੀ ਹੈ ਕਿ ਨਹੀਂ ਹੈ।
ਮੈਨੂੰ ਲੱਗਦਾ ਹੈ ਕਿ ਉਹ ਬੰਦੇ ਬਰਾਬਰ ਦੇ ਜ਼ਿੰਮੇਵਾਰ ਹੈਗੇ ਔਰ ਜੇ ਕੋਈ ਬੰਦਾ ਆ ਕੇ ਕਿਸੇ ਵੀ ਤਰ੍ਹਾਂ ਦੀ ਮਿਸਬਿਹੇਵ ਕਰਦਾ ਹੈ, ਗਲਤ ਐਕਟੀਵਿਟੀ ਕਰਦਾ ਹੈ, ਤਾਂ ਫਿਰ ਸਰਕਾਰ ਦੇ ਨਾਲ ਆਪਾਂ ਰਾਬਤਾ ਕਾਇਮ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ ਵੀ ਰਿਕਮੈਂਡੇਸ਼ਨ ਕਰ ਰਹੇ ਹਾਂ। ਨਹੀਂ, ਗਾਲੀ ਗਲੋਚ ਤਾਂ ਨਹੀਂ, ਨਹੀਂ, ਗਾਲੀ ਗਲੋਚ ਤਾਂ ਨਹੀਂ। ਬਸ ਇੰਨਾ ਜ਼ਰੂਰ ਹੋਇਆ ਸੀਗਾ ਕਿ ਤੁਸੀਂ ਸਾਡੇ ਕੰਮ ਨਹੀਂ ਕਰਦੇ, ਅਸੀਂ ਕਹਿੰਦੇ ਕਿ ਤੁਸੀਂ ਸਮਝਦੇ ਕੀ ਹੋ ਸਾਨੂੰ।